fazilka ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਭੁਗਤਣ ਆਏ ਸਨ ਕਿ ਦੋ ਗੁੱਟਾਂ ਦੇ ਵਿਚਾਲੇ ਆਪਸੀ ਵਿਵਾਦ ਪੈਦਾ ਹੋ ਗਿਆ। ਵਿਵਾਦ ਇੰਨਾ ਵੱਧ ਗਿਆ ਕਿ ਪਹਿਲਾਂ ਇੱਕ ਦੂਜੇ ਨੇ ਇੱਕ ਦੂਸਰੇ ਦੇ ਵਿੱਚ ਗੱਡੀ ਠੋਕੀ ਹੈ, ਤਾਂ ਉਸ ਤੋਂ ਬਾਅਦ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਫਾਇਰਿੰਗ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਇਕੱਠੇ ਹੋਏ ਨੇ, ਤਾਂ ਉਹਨਾਂ ਨੇ ਦੇਖਿਆ ਕਿ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਸੀ। ਤੇ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਦੋ ਗਰੁੱਪਾਂ ਦੇ ਵਿੱਚੋਂ ਇੱਕ ਗਰੁੱਪ ਜਿਹੜਾ ਹੈ ਪੇਸ਼ੀ ਭੁਗਤਣ ਆਇਆ ਸੀ, ਤਾਂ ਆਪਸ ਦੇ ਵਿੱਚ ਇਹਨਾਂ ਦਾ ਵਿਵਾਦ ਹੋ ਗਿਆ, ਜਿਸ ਦੇ ਵਿੱਚ ਫਾਇਰਿੰਗ ਕੀਤੀ ਗਈ ਤਾਂ ਇੱਕ ਦੀ ਮੌਤ ਹੋ ਗਈ ਹੈ। ਤਾਂ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜ਼ਰਾ ਤੁਸੀਂ ਵੀ ਸੁਣੋ ਪੁਲਿਸ ਅਧਿਕਾਰੀ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ।
ਇਹ ਕੀ ਗੱਲ ਹੋਈ ਹੈ? ਕਿਵੇਂ ਵਾਰਦਾਤ ਕੀ ਹੋਈ ਹੈ?
ਹਾਂਜੀ ਵੀਰੇ, ਤਰੀਕ ਤੇ ਆਏ ਸੀਗੇ। ਕੋਰਟ ਦੇ ਅੰਦਰ ਹੀ ਤਰੀਕ ਅਜੇ ਲਗਾ ਕੇ ਹਾਜ਼ਰੀ ਬਾਹਰ ਹੀ ਆਏ ਨੇ ਤੇ ਉਹਨਾਂ ਨੇ ਗੋਲੀ ਮਾਰਤੀ ਮੇਰੇ ਪੁੱਤਰ ਨੂੰ। 4 ਦਿਨ ਪਹਿਲੇ ਉਹਨਾਂ ਨੇ ਧਮਕੀ ਦਿੱਤੀ ਹੈ ਇੰਸਟਾਗ੍ਰਾਮ ਤੇ।
ਜੀ।
ਹਾਂਜੀ।
ਇਹ ਕਿਹੜੇ ਗਰੁੱਪ ਦੇ ਬੰਦੇ ਸੀ, ਕੋਈ ਪਤਾ ਹੈ?
ਪ੍ਰੀਤਾ ਸਾਡੇ ਅਰਨੀ ਵਾਲੇ ਦੇ ਹੀ ਹੈ, ਡੱਬ ਵਾਲਾ ਕਲਾਂ ਸਾਡਾ ਪਿੰਡ ਹੈ ਜੀ। ਇੰਸਟਾ ਤੇ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਪੁੱਜ ਕੇ ਆਈ ਤੂੰ, ਤੈਨੂੰ ਛੱਡਣਾ ਨਹੀਂ। ਪ੍ਰੀਤੇ ਨੇ, ਸਨ ਆਫ ਅਰਨੀ ਵਾਲਾ ਦਾ ਅਮਰਜੀਤ ਹੈ ਉਹਦੇ ਫਾਦਰ ਦਾ ਨੇਮ।
ਜੀ।
ਬੇਟਾ ਕਹਿੰਦਾ ਸੀ ਮੈਨੂੰ ਨਾ ਭੇਜੋ, ਮੈਨੂੰ ਮਾਰ ਦੇਣਗੇ। ਅੱਗੇ ਉਹਨਾਂ ਦੇ ਪਾਪਾ ਜਾਂਦੇ ਤਰੀਕ ਤੇ, ਨਾਲ ਆਉਂਦੇ ਸਪੈਸ਼ਲ।
ਜੀ।
ਹਾਏ, ਕਹਿੰਦੇ ਤੂੰ ਪੁੱਜ ਕੇ ਆਈ, ਤੈਨੂੰ ਛੱਡਦੇ ਨਹੀਂ ਅਸੀਂ। ਉਹ ਤਿੰਨ ਚਾਰ ਵਾਰੀ ਨਜਾਇਜ਼ ਅਸਲਿਆਂ ਨਾਲ ਵੀ ਫੜੇ ਨੇ ਜਿਨ੍ਹਾਂ ਨੇ ਮਾਰਿਆ ਜੀ। ਦੇਸੀ ਕੱਟੇ ਉਹਨਾਂ ਕੋਲ ਬਰਾਮਦ ਹੈ, ਉਹਨਾਂ ਦਾ ਰਿਕਾਰਡ ਚੈੱਕ ਕਰ ਲਓ। fazilka, ਮਲੋਟ, ਅਰਨੀ ਵਾਲੇ, ਮਾਨਸਾ ਵਿੱਚ ਫੜੇ ਗਏ ਸੀ ਉਹ ਦੇਸੀ ਕੱਟਿਆਂ ਨਾਲ।
ਜੀ।
ਉਹਨਾਂ ਨੇ ਹੀ ਮੇਰਾ ਪੁੱਤਰ ਮਾਰਿਆ, ਸਾਡੇ ਅਰਨੀ ਵਾਲੇ ਦੇ ਨੇ ਜੀ।
ਕਿਸੇ ਗਰੁੱਪ ਨਾਲ ਮਿਲੇ ਹੋਏ ਬੰਦੇ ਨੇ ਕਿ ਕਿਵੇਂ ਲੱਗਿਆ?
ਬੱਬੂ ਸੋਈ ਮਾਹੂ ਵਾਲੇ ਪਿੰਡ ਦਾ ਸਰਪੰਚ ਹੈ ਜੀ, ਉਹਦੀ ਸ਼ਹਿ ਵਿੱਚ ਸਾਰਾ ਕੁਝ ਹੋ ਰਿਹਾ ਹੈ।
ਕੋਈ ਪਹਿਲਾਂ ਲੜਾਈ ਤੇ ਝਗੜਾ ਹੋਇਆ ਸੀ ਇਹਨਾਂ ਦਾ?
ਕ੍ਰੋਸ ਕੇਸ ਸੀਗਾ, ਆਪਸ ਵਿੱਚ ਹੀ ਗੁੱਟ, ਮਤਲਬ ਲੜਾਈ ਝਗੜਾ ਹੋਇਆ ਸੀ।
ਕਿੱਥੇ ਹੋਇਆ ਸੀ ਇਹ ਲੜਾਈ ਝਗੜਾ ਪਹਿਲਾਂ ਜੀ?
ਚਾਲਾ ਪਿੰਡ ਦੇ ਜੀ।
ਜੀ, ਚਾਲਾ ਪਿੰਡ ਦੇ ਵਿੱਚ।
ਹਾਂਜੀ, ਹਾਂਜੀ। ਉਦੋਂ ਫਿਰ ਸਾਰਿਆਂ ਨੂੰ ਕੈਦ ਹੋ ਗਈ ਸੀ। ਉਸ ਕੇਸ ਦੇ ਅਧੀਨ ਇਹ ਤਰੀਕ ਤੇ ਆ ਰਿਹਾ ਸੀ। ਅਸੀਂ ਐਸਐਸਪੀ ਦੇ ਐਪਲੀਕੇਸ਼ਨ ਵੀ ਲਾਈ ਸੀ ਕਿ ਸਾਡੇ ਬੱਚੇ ਨੂੰ ਖਤਰਾ ਹੈ, ਕੋਰਟ ਵਿੱਚ ਆਉਂਦਾ ਹੈ।
ਜੀ।
ਅਸੀਂ ਚੰਡੀਗੜ੍ਹ ਵੀ ਐਪਲੀਕੇਸ਼ਨ ਲਾਈ, ਪਰ ਸਾਡੀ ਸੁਣਵਾਈ ਨਹੀਂ ਹੋਈ ਕਿ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਪਰ ਸਾਡੀ ਸੁਣਵਾਈ ਨਹੀਂ ਕੀਤੀ। ਸਾਡਾ ਪੁੱਤ ਲੈ ਗਏ। ਕੋਰਟ ਵਿੱਚ ਇਹੋ ਜਿਹਾ ਕੁਛ ਹੋ ਰਿਹਾ, ਇੰਨੀ ਸਿਕਿਉਰਿਟੀ ਹੈ ਤੇ ਕੋਰਟ ਦੇ ਵਿੱਚ ਮੇਰੇ ਪੁੱਤਰ ਨੂੰ ਗੋਲੀ ਮਾਰ ਗਏ।
ਕੀ ਨਾਂ ਕੀ ਸੀ ਤੁਹਾਡੇ ਪੁੱਤ ਦਾ?
ਸ਼ਾਈਨ ਜੀ।
ਕਿੰਨੀ ਉਮਰ ਕਿੰਨੀ ਸੀ ਜੀ?
17 ਸਾਲ ਜੀ।
17 ਸਾਲ ਦਾ ਸੀ। ਕਿਹੜੇ ਪਿੰਡ ਦੇ ਰਹਿਣ ਵਾਲੇ?
ਡੱਬ ਵਾਲਾ ਕਲਾਂ ਜੀ।
ਕੋਈ ਵੀਡੀਓ ਵੀ ਹੈਗੀ ਤੁਹਾਡੇ ਕੋਲ ਉਹ ਜਿਹੜੀ ਜਿਹਦੇ 'ਚ ਉਹਨਾਂ ਨੇ ਧਮਕੀ ਦਿੱਤੀ?
ਉਹਨਾਂ ਦੇ, ਮੇਰੇ ਬੇਟੇ ਦੇ ਮੋਬਾਈਲ ਵਿੱਚ ਹੈਗੀਆਂ ਰਿਕਾਰਡਿੰਗਾਂ ਜੀ।
ਅੱਛਾ, ਤੁਸੀਂ ਦੇਖੀ ਸੀ?
ਸਾਨੂੰ ਸਪੀਕਰ ਔਨ ਕਰਕੇ ਆਪਣੇ ਪਾਪਾ ਨੂੰ ਵੀ ਸੁਣਾਇਆ ਹੈ। ਉਹਦੇ ਪਾਪਾ ਨੂੰ ਪ੍ਰੀਤਾ ਕਹਿੰਦਾ ਕਿ ਜੇ ਤੂੰ ਫੌਜੀ ਹੈ ਨਾ, ਤਾਂ ਆਪਦੇ ਪੁੱਤ ਨੂੰ ਦਾਖਲ ਨਾ ਕਰਵਾਈਂ, ਅਸੀਂ ਛੱਡਣਾ ਨਹੀਂ। ਇਹਨਾਂ ਨੇ ਵੀ ਕਿਹਾ ਕਿ ਤੁਸੀਂ ਏਦਾਂ ਨਾ ਕਰੋ।
ਜੀ, ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ, ਅਸੀਂ ਉਨੀ ਦੇਰ ਇੱਥੋਂ ਨਹੀਂ ਜਾਣਾ ਜਿੰਨੀ ਦੇਰ ਪੰਜਾਬ ਪੁਲਿਸ ਉਹਨਾਂ ਨੂੰ ਨਹੀਂ ਫੜਦੀ। ਇਹ ਤਾਂ ਸ਼ਰੇਆਮ ਧੱਕਾ ਹੋ ਰਿਹਾ ਹੈ।
ਜੀ।
ਸਾਡਾ ਪੁੱਤ ਗਿਆ ਤਾਂ ਵਾਪਸ ਨਹੀਂ ਆਉਣਾ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਸਰ ਮਲਕੀਤ ਕੌਰ ਹੈ।
ਇਹ ਪੂਰੀ ਇਨਫੋਰਮੇਸ਼ਨ ਤਾਂ ਸਾਡੇ ਕੋਲ ਵੀ ਨਹੀਂ ਆਈ ਹੈ, ਲੇਕਿਨ ਜਿਵੇਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ ਤੇ ਪਹੁੰਚੇ ਹਾਂ, ਕਿਉਂਕਿ ਸਾਡੀ ਕਚਹਿਰੀ ਇੱਥੇ ਹੀ ਹੈ ਤੇ ਪੁਲਿਸ ਲਾਈਨ ਵੀ ਇੱਥੇ ਹੀ ਹੈ, ਤੇ ਸਾਨੂੰ ਪਤਾ ਲੱਗਾ ਕਿ ਦੋ ਗੱਡੀਆਂ ਜਿਹੜੀਆਂ ਆਪਾਂ ਦੇਖ ਰਹੇ ਹਾਂ ਇੱਥੇ ਕਸ਼ਤੀਗ੍ਰਸਤ ਹੋਈਆਂ ਨੇ। ਪਤਾ ਲੱਗਿਆ ਕਿ ਇੱਥੇ ਕੋਈ ਗੋਲੀਆਂ ਦੀ ਵਾਰਦਾਤ ਹੋਈ ਹੈ, ਗੋਲੀਆਂ ਵੋਲੀਆਂ ਚੱਲੀਆਂ ਤੇ ਸ਼ਾਇਦ ਇੱਕ ਦੀ ਮੌਤ ਵੀ ਹੋ ਗਈ ਹੈ। ਪੂਰੀ ਇਨਫੋਰਮੇਸ਼ਨ ਸਾਡੇ ਕੋਲ ਹਾਲੇ ਨਹੀਂ ਹੈਗੀ। ਸਾਡੇ ਵਕੀਲ ਸਾਹਿਬਾਨ ਇੱਥੇ ਪਹੁੰਚੇ ਨੇ, ਪੁਲਿਸ ਦੇ ਜਿਹੜੇ ਲੋਕ ਨੇ ਸਾਰੇ ਇੱਥੇ ਪਹੁੰਚੇ ਨੇ ਤੇ ਪਬਲਿਕ ਵੀ ਬਹੁਤ ਇਕੱਠੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ ਪਤਾ ਕਰਨ ਦੀ ਕਿ fazilka 'ਚ ਜੋ ਹੋ ਰਿਹਾ ਹੈ ਤੇ ਕਾਨੂੰਨ ਵਿਵਸਥਾ ਜੋ ਬੁਰਾ ਹਾਲ ਆਪਣੇ ਪੰਜਾਬ ਵਿੱਚ ਚੱਲ ਰਿਹਾ ਹੈ, ਉਹ ਕਿੱਥੇ ਲੈ ਕੇ ਜਾ ਰਿਹਾ ਹੈ, ਕਿਉਂਕਿ fazilka ਸ਼ਾਂਤੀਪ੍ਰਿਯ ਇਲਾਕਾ ਮੰਨਿਆ ਜਾਂਦਾ ਸੀ। ਇੱਥੇ ਵੀ ਜੇ ਇਸ ਤਰ੍ਹਾਂ ਦੀ ਘਟਨਾ ਹੋਣੀ ਹੈ ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਜਵਾਬਦੇਹ ਹੈ ਕਿਤੇ ਨਾ ਕਿਤੇ। ਹਾਲੇ ਕੁਝ ਪਤਾ ਨਹੀਂ ਲੱਗਿਆ ਜੀ, ਕਿਉਂਕਿ ਇੰਨਾ ਪਤਾ ਲੱਗਿਆ ਕਿ ਗੋਲੀਆਂ ਚੱਲੀਆਂ ਨੇ ਜੀ। ਗੋਲੀਆਂ ਚੱਲੀਆਂ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਦਾ ਫੇਲੀਅਰ ਹੈ ਜੀ।
ਇਹ ਮੁੰਡਿਆਂ ਦੀ ਆਪਸ 'ਚ ਕੋਈ ਇਹਨਾਂ ਦੀ ਲਾਗ ਡਾਟ ਸੀਗੀ, ਲੜਾਈ ਹੋਈ ਹੈ ਤੇ ਉਹ ਗੋਲੀ ਮਾਰੀ ਉਹਨਾਂ ਨੇ। ਅਸੀਂ FIR ਕਰਕੇ ਤੇ ਤਫਤੀਸ਼ ਕਰ ਰਹੇ ਹਾਂ, ਜਲਦੀ ਰਾਉਂਡ ਅਪ ਕਰ ਲਾਂਗੇ।
ਬੰਦੇ ਦਾ ਪਤਾ ਲੱਗਿਆ ਕੌਣ ਹੈ ਬੰਦਾ?
ਹਾਂਜੀ, ਬਸ ਜਾ ਕੇ ਉਹੀ ਪੁੱਛਗਿੱਛ ਕਰਨ ਚੱਲੇ ਆ ਬਸ।
ਤੇ ਹੈ ਕੌਣ, ਕਿਵੇਂ ਆ ਕਿੱਧਰੋਂ ਰਹੇ ਸੀ ਕੁਛ?
ਇਹ ਨਹੀਂ ਪਤਾ ਜੀ, ਬਸ ਹੁਣੇ ਮੌਕੇ ਤੇ ਕਰਕੇ ਦੱਸ ਦਿਓ।
ਕੋਈ ਹਥਿਆਰ ਵੀ ਬਰਾਮਦ ਕੀਤੇ ਗਏ?
ਨਹੀਂ, ਹਜੇ ਨਹੀਂ।
ਕੋਈ ਕੋਰਟ ਚ ਆਏ ਸੀ ਸਰ, ਇਹ ਕਹਿ ਰਹੇ ਆ ਕੋਈ?
ਨਹੀਂ, ਮੈਂ ਜੇ ਦੱਸਦਾ ਤੁਹਾਨੂੰ ਜੀ, ਕਰਕੇ ਵੈਰੀਫਾਈ ਕਰਕੇ ਦੱਸਦਾ।